ਮੰਗਪ੍ਰੀਤ ਸਿੰਘ ਜਿਹੜਾ ਗੁਰੂ ਘਰ ਦਾ ਵਜ਼ੀਰ ਆ ਤੇ ਬੋਰ ਕਰਾਉਣ ਦੀ ਸੇਵਾ ਜਿਹੜੀ ਪੁਰਤਗਾਲ ਦੀ ਸੰਗਤ ਵੱਲੋਂ ਆ। ਧੰਨਵਾਦ ਜੀ ਸਾਰੀ ਪੁਰਤਗਾਲ ਦੀ ਸੰਗਤ ਦਾ, ਵੀਰ ਗੁਰਮੁਖ ਸਿੰਘ ਜੀ, ਵੀਰ ਪ੍ਰਭਦਿਓਲ ਸਿੰਘ ਜੀ। ਤੇ ਅਸੀਂ ਮੰਗਪ੍ਰੀਤ ਦੇ ਘਰ ਪਹੁੰਚੇ ਤੇ ਮੰਗਪ੍ਰੀਤ ਦੇ ਘਰ ਦੇ ਹਾਲਾਤ ਬਦ ਤੋਂ ਬਦਤਰ ਕਹਿ ਸਕਦੇ ਹਾਂ ਉਸ ਟਾਈਮ ਦੇ ਉੱਤੇ ਬਣੇ ਹੋਏ ਸੀ। ਹੌਸਲਾ ਦਿੱਤਾ ਮੰਗਪ੍ਰੀਤ ਨੂੰ, ਆਸ ਦੀ ਕਿਰਨ ਜਾਗੀ ਜਦੋਂ ਤਿੰਨ ਵੀਰ ਆਇਰਲੈਂਡ ਤੋਂ ਸੀ, ਉਹਨਾਂ ਨੇ ਵੱਡੇ ਪੱਧਰ ਦਾ ਸਹਿਯੋਗ ਦਿੱਤਾ। ਇਹ ਘਰ ਬਣਾਉਣ ਦੀ ਲੈ ਲਈ ਹੈ ਜੀ ਚੈਨਲ ਵੱਲੋਂ ਸੇਵਾ ਸੰਗਤ ਦੇ ਸਹਿਯੋਗ ਦੇ ਨਾਲ।
ਠੀਕ ਹੈ।
ਕਿ ਅਸੀਂ ਅਗਲੇ ਹਫ਼ਤੇ ਤੋੜ ਭੰਨ ਕਰ ਦੇਣੀ ਆ। ਇਹ ਆਪਣੇ ਸਹਿਯੋਗੀ ਆ ਵੀਰ, ਕਿ ਚ ਨਾ ਤੇ ਇਹਨਾਂ ਦਾ ਕੋਈ ਅਹਿਸਾਨ ਆ, ਇਹਨਾਂ ਦੇ ਫਰਜ਼ ਸੀ ਉਹ ਪੂਰਤੀ ਕਰਨ ਡਏ ਆ। ਤੇ ਪੂਰਤੀ ਤਾਂ ਹੋਣ ਡਈ ਆ ਕਿ ਤੁਸੀਂ ਗੁਰੂ ਘਰ ਦੇ ਵਜ਼ੀਰੋਂ ਪਹਿਲਾਂ ਮੈਨੂੰ ਕਿਹਾ ਸੀ ਕਿ ਪਹਿਲ ਕਦਮੀ ਇਸ ਟਾਈਮ ਦੇ ਉੱਤੇ ਇਸ ਇਲਾਕੇ ਦੇ ਵਿੱਚ ਇੱਕ ਵੱਡੀ ਸੇਵਾ ਜੇ ਕਹੀਏ ਤੇ ਭਾਈ ਸਾਹਿਬ ਮੰਗਪ੍ਰੀਤ ਸਿੰਘ ਦੇ ਘਰ ਦੀ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗਪ੍ਰੀਤ ਸਿੰਘ, ਮੰਗਪ੍ਰੀਤ ਸਿੰਘ ਸ਼ਾਮਪੁਰਾ, ਬਿਲਕੁਲ ਰਮਦਾਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਰਮਦਾਸ ਦੇ ਬਿਲਕੁਲ ਨੇੜੇ ਆ। ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲਾ ਹੜ੍ਹ ਪ੍ਰਭਾਵਿਤ ਇਲਾਕਾ ਵਾ। ਅਕਾਲ ਏਡ ਵੱਲੋਂ ਕੋਸ਼ਿਸ਼ਾਂ ਸੀ ਕਿ ਕੋਈ ਨਾ ਕੋਈ ਤਿਲ ਫੁੱਲ ਜਿਹੜਾ ਸੰਗਤ ਸਹਿਯੋਗ ਕਰਦੀ ਆ ਉਹ ਪਿੰਡਾਂ ਤੱਕ ਪਹੁੰਚਾਇਆ ਜਾਵੇ। ਸਾਡੀਆਂ ਉਹ ਕੋਸ਼ਿਸ਼ਾਂ ਲਗਾਤਾਰ ਜਾਰੀ ਵੀ ਰਹਿਣਗੀਆਂ। ਬਾਰਾਂ ਸਾਲ ਤੋਂ ਸਫ਼ਰ ਕਰ ਰਹੇ ਹਾਂ ਪਿੰਡਾਂ ਦਾ ਤੇ ਕੋਸ਼ਿਸ਼ ਕਰਦੇ ਹਾਂ ਕਿ ਮਨਪ੍ਰੀਤ ਸਿੰਘ ਵਰਗੇ ਵੀ ਸਾਡਾ ਸਹਿਯੋਗੀ ਵੀ ਬਣਦੇ ਆ ਤੇ ਪਿੰਡਾਂ 'ਚ ਲੈ ਕੇ ਕਾਫਲਿਆਂ ਦੇ ਰੂਪ ਵਿੱਚ ਚੱਲਦੇ ਆ। ਜਦੋਂ ਮੰਗਪ੍ਰੀਤ ਦੀ ਪੋਸਟ ਵਾਇਰਲ ਹੁੰਦੀ ਆ ਤੇ ਮੇਰੇ ਪੱਤਰਕਾਰ ਵੀਰ ਨੇ ਸੁਨੇਹਾ ਦਿੱਤਾ ਤੇ ਅਸੀਂ ਮੰਗਪ੍ਰੀਤ ਦੇ ਘਰ ਪਹੁੰਚੇ ਤੇ ਮੰਗਪ੍ਰੀਤ ਦੇ ਘਰ ਦੇ ਹਾਲਾਤ ਬਦ ਤੋਂ ਬਦਤਰ ਕਹਿ ਸਕਦੇ ਹਾਂ ਉਸ ਟਾਈਮ ਦੇ ਉੱਤੇ ਬਣੇ ਹੋਏ ਸੀ। ਹੌਸਲਾ ਦਿੱਤਾ ਮੰਗਪ੍ਰੀਤ ਨੂੰ, ਆਸ ਦੀ ਕਿਰਨ ਜਾਗੀ ਜਦੋਂ ਤਿੰਨ ਵੀਰ ਆਇਰਲੈਂਡ ਤੋਂ ਸੀ, ਉਹਨਾਂ ਨੇ ਵੱਡੇ ਪੱਧਰ ਦਾ ਸਹਿਯੋਗ ਦਿੱਤਾ ਤੇ ਨਾਲ ਹੀ ਵੀਰ ਜਗਜੀਤ ਸਿੰਘ ਦਾ ਚੈਨਲ ਕੰਟਰੋਲਰ ਸਾਡੇ ਤੇ ਸਾਡੇ ਐਮਡੀ ਸਾਹਿਬ ਅਮਰੀਕ ਸਿੰਘ ਕੂਨਾ, ਉਹਨਾਂ ਦਾ ਸੁਨੇਹਾ ਆ ਗਿਆ ਕਿ ਮੰਗਪ੍ਰੀਤ ਗੁਰੂ ਘਰ ਦੇ ਵਜ਼ੀਰ ਸਾਹਿਬਾਨ ਆ, ਕਿਉਂਕਿ ਅਸੀਂ ਇੱਕ ਵੱਡੀ ਪਦਵੀ ਦੇ ਜੇ ਬੈਠਦੇ ਆ ਤੇ ਆਪਾਂ ਸਤਿਕਾਰ ਵੀ ਓਨਾ ਹੀ ਕਰਨਾ ਵਾ, ਉਹ ਤੋਂ ਵੱਧ ਕਰਨਾ ਅਸੀਂ। ਬਾਬਾ ਬੁੱਢਾ ਜੀ ਦਾ ਉਹ ਸਥਾਨ ਆ ਤੇ ਬਾਬਾ ਬੁੱਢਾ ਦੇ ਸਥਾਨ ਦੇ ਉੱਤੇ ਸੇਵਾਵਾਂ ਨਿਭਾ ਰਹੇ ਆ। ਤੇ ਸੁਨੇਹਾ ਮਿਲਿਆ ਤੇ ਸਾਡੀ ਇੱਕ ਡਿਊਟੀ ਹੁੰਦੀ ਆ ਸਾਡੀ ਟੀਮ ਦੀ, ਜਦੋਂ ਸੁਨੇਹਾ ਮਿਲਦਾ ਤੇ ਫਿਰ ਅਸੀਂ ਕਿਤੇ ਬੈਠੇ ਹੋਈਏ ਉਹ ਸੁਨੇਹਾ ਘਰ ਤੱਕ ਪਹੁੰਚ ਜਾਂਦਾ। ਫਿਰ ਮੰਗਪ੍ਰੀਤ ਕੋ ਆਏ, ਮੰਗਪ੍ਰੀਤ ਨਾਲ ਗੱਲਬਾਤ ਕੀਤੀ, ਮਾਤਾ ਦੀਆਂ ਅਸੀਸਾਂ ਲਈਆਂ ਤੇ ਦੱਸ ਦਿੱਤਾ ਕਿ ਤੁਹਾਡੇ ਜਿਹੜੇ ਘਰ ਬਣਾਉਣ ਦੀ ਸੇਵਾ ਅਸੀਂ ਲੈ ਲਈ ਹੈ। ਇੱਕ ਦਿਨ ਲੰਘਿਆ ਜਿੱਥੋਂ ਤਿੰਨ ਵੀਰ ਸਾਡੇ ਨਾਲ ਪਹਿਲੋਂ ਜੁੜੇ ਸੀ, ਮੈਂ ਗੱਲ ਕਰਦਾ, ਤੇ ਪੂਰਾ ਐਨ ਆਰ I ਭਾਈਚਾਰਾ ਸਾਡੇ ਨਾਲ ਜੁੜਿਆ ਹੋਇਆ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਕਾਰਜ ਕਰ ਹੀ ਰਹੇ ਹਾਂ। ਤੇ ਵੀਰ ਜੀ ਦਾ ਫੋਨ ਆਇਆ, ਪੁਰਤਗਾਲ ਤੋਂ ਚੱਲੇ ਸੀ, ਕਹਿੰਦੇ ਕਿ ਸੇਵਾਵਾਂ ਕਰਨੀਆਂ ਵਾ ਤੇ ਦੱਸੋ ਕਿੱਥੇ ਕਿੱਥੇ ਕਰ ਸਕਦੇ ਆ। ਚਲੋ ਸੇਵਾਵਾਂ ਵੀ ਬਹੁਤ ਵੱਡੇ ਪੱਧਰ ਦੀਆਂ ਪੁਰਤਗਾਲ ਦੀ ਸੰਗਤ ਨੇ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਹਰ ਇੱਕ ਥਾਂ ਤੋਂ ਹੀ ਸੰਗਤ ਵੱਡਾ ਸਹਿਯੋਗ ਕਰ ਰਹੀ ਆ। ਤੇ ਜਦੋਂ ਵੀਰ ਗੁਰਮੁਖ ਸਿੰਘ ਦੀ ਗੱਲ ਹੋਈ ਤੇ ਪ੍ਰਭਦਿਓਲ ਸਿੰਘ, ਤੇ ਪ੍ਰਭਦੇਵ ਸਿੰਘ ਸਾਡੇ ਨਾਲ ਖੜੇ ਆ ਤੇ ਵੀਰ ਗੁਰਮੁਖ ਸਿੰਘ ਨੇ ਕਿਹਾ ਕਿ ਕੋਈ ਸਾਡੀ ਸੇਵਾ ਲਾ ਦਿਓ ਜੇ ਤੁਹਾਨੂੰ ਲੱਗਦਾ ਹੋਵੇ ਕਿਤੇ ਵੀ। ਬੜਾ ਵਧੀਆ ਲੱਗਾ ਮੈਨੂੰ ਕਿ ਜਦੋਂ ਉਹਨੇ ਕਿਹਾ ਕਿ ਸਾਡੀ ਵੀ ਸੇਵਾ ਕਿਤੇ ਲਾ ਦਿਓ, ਅਸੀਂ ਵੀ ਤੁਹਾਡੇ ਨਾਲ ਸੇਵਾ ਕਾਰਜ ਕਰਨ ਵਾਸਤੇ ਪਹੁੰਚਦੇ ਹਾਂ। ਤੇ ਮੈਂ ਫਿਰ ਵੀਰ ਜੀ ਨੂੰ ਕਹਿ ਦਿੱਤਾ ਸੀ ਕਿ ਇਹ ਕਾਰਜ ਤੁਸੀਂ ਇੱਕ ਸਾਂਭ ਲਓ, ਅਸੀਂ ਵੱਡੇ ਪੱਧਰ ਦੀਆਂ ਸੇਵਾਵਾਂ ਸਟਾਰਟ ਕੀਤੀਆਂ ਹੋਈਆਂ। ਬੋਰ ਦੀ ਸੇਵਾ ਮੰਗਪ੍ਰੀਤ ਸਿੰਘ ਜਿਹੜਾ ਗੁਰੂ ਘਰ ਦਾ ਵਜ਼ੀਰ ਆ, ਤੇ ਬੋਰ ਕਰਾਉਣ ਦੀ ਸੇਵਾ ਜਿਹੜੀ ਪੁਰਤਗਾਲ ਦੀ ਸੰਗਤ ਵੱਲੋਂ ਆ। ਧੰਨਵਾਦ ਜੀ ਸਾਰੀ ਪੁਰਤਗਾਲ ਦੀ ਸੰਗਤ ਦਾ। ਵੀਰ ਗੁਰਮੁਖ ਸਿੰਘ ਜੀ, ਵੀਰ ਪ੍ਰਭਦੇਵ ਸਿੰਘ ਜੀ, ਤੁਸੀਂ ਇਹ ਘਰ ਦੇ ਵਿੱਚ ਆਏ ਹੋ ਕਿਉਂਕਿ ਅਸੀਂ ਇੱਕ ਸਹਿਯੋਗੀ ਆ। ਮੈਂ ਪਹਿਲਾਂ ਵੀ ਵੀਰ ਨੂੰ ਕਿਹਾ ਸੀ ਕਿ ਕਦੀ ਨਹੀਂ ਸੋਚਣਾ ਕਿ ਕੋਈ ਬਣਾ ਰਿਹਾ, ਆਸਾਨ ਕਰ ਰਿਹਾ, ਨਹੀਂ, ਇਹ ਸਾਡੇ ਫਰਜ਼ ਸੀ, ਅਸੀਂ ਫਰਜ਼ਾਂ ਦੀ ਪੂਰਤੀ ਕਰ ਰਹੇ ਹਾਂ।
ਜੀ ਜੀ ਜੀ।
ਡਾਕਟਰ ਸਾਹਿਬ ਇੱਧਰ ਆ ਜਾਓ ਤੁਸੀਂ, ਵੀਰ ਜੀ ਨਾਲ ਆ ਜਾਓ। ਇਹ ਜੀ ਮੈਂ ਤੁਹਾਨੂੰ ਦੱਸ ਰਿਹਾ ਸੀ ਸਾਡੇ ਡਾਕਟਰ ਸਾਹਿਬਾਨ, ਅਸੀਂ ਕੋਸ਼ਿਸ਼ ਕਰਦੇ ਹਾਂ ਪਿੰਡ ਪਿੰਡ ਜਾ ਕੇ ਵੀਰ ਜੀ ਕੈਂਪ ਲਾਈਏ।
ਜੀ।
ਉਹ ਵੀ ਸਾਰਾ ਐਨ ਆਰ I ਭਾਈਚਾਰਾ ਹੀ ਕਰ ਰਿਹਾ। ਅਕਾਲ ਚੈਨਲ ਤੇ ਅਕਾਲ ਜਿਹੜੇ ਇੱਕ ਨਾ ਮਾਧਿਅਮ ਆ।
ਜੀ।
ਅਸੀਂ ਕਹਿੰਦੇ ਕਿ ਅਸੀਂ ਕੁਝ ਨਹੀਂ ਕਰਦੇ। ਮੈਂ ਵੀਰ ਜੀ ਨਾਲ ਵੀ ਗੱਲ ਕਰਦਾ ਹੁੰਦਾ ਕਿ ਇਹ ਸੰਗਤ ਕਰਾ ਰਹੀ ਆ ਤੇ ਇਹੋ ਜਿਹੇ ਵੀਰ ਕਰਾ ਰਹੇ ਆ ਜੀ, ਜਿੱਥੇ ਸੰਗਤ ਪਿੱਛੇ ਇਹਨਾਂ ਦੇ ਦਿਲਾਂ 'ਚ ਵੱਸਦੀ ਆ, ਇਹ ਸਹਿਯੋਗੀ ਬਣ ਜਾਂਦੇ ਆ। ਤੇ ਅੱਜ ਮੰਗਪ੍ਰੀਤ ਦੇ ਘਰ ਦੇ ਵਿੱਚ ਆ, ਸ਼ਾਮ ਦਾ ਸਮਾਂ ਵਾ, ਹਨੇਰਾ ਹੋਣ ਜਾ ਰਿਹਾ ਤੇ ਵੀਰ ਕਹਿੰਦੇ ਕਿ ਵਾਪਸੀ ਆ ਮੇਰੀ ਕੱਲ੍ਹ ਦੀ, ਤੇ ਜ਼ਰੂਰ ਉਸ ਲੋਕੇਸ਼ਨ ਤੇ ਪਹੁੰਚੀਏ ਜਿੱਥੇ ਆਪਾਂ ਤੁਸੀਂ ਸੇਵਾਵਾਂ ਸਟਾਰਟ ਕਰਨੀਆਂ। ਤੇ ਉੱਥੇ ਅਸੀਂ ਜਿਹੜੀ ਬੋਰ ਦੀ ਸੇਵਾ ਵਾ ਉਹ ਇਹਨਾਂ ਨੇ ਆਪਣੇ ਕੋਲੋਂ ਮਤਲਬ ਕਿ ਕਿਹਾ ਕਿ ਪੁਰਤਗਾਲ ਦੀ ਸੰਗਤ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾਊਗੀ। ਤੇ ਗੁਰੂ ਘਰ ਦਾ ਨਾਮ ਜੀ?
ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ albufeira,
albufeira, Gurdwara ਗੁਰੂ ਤੇਗ ਬਹਾਦਰ ਸਾਹਿਬ albufeira ਦੇ ਸਮੂਹ ਸੰਗਤ ਦਾ, ਸਮੂਹ ਸੇਵਾਦਾਰਾਂ ਦਾ ਧੰਨਵਾਦ ਆ ਕਿ ਤੁਸੀਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਉਸ ਪੂਰੀ ਕੌਮ ਦੀ ਸਾਰ ਲੈ ਰਹੇ ਹੋ, ਕਿਉਂਕਿ ਐਨ ਆਰ I ਭਾਈਚਾਰਾ ਹੋਵੇ, ਸਾਡੀ ਇੱਥੋਂ ਦੀ ਸੰਗਤ ਹੋਵੇ, ਸਾਰੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ ਤੇ ਆਣ ਕੇ ਵਡਮੁੱਲਾ ਯੋਗਦਾਨ ਪਾ ਰਿਹਾ।
Guru Tegh Bahadur Sahib ਜੀ।
ਸਾਰਾ ਤੁਹਾਡਾ ਧੰਨਵਾਦ ਆ, ਆਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਵਾ ਕਿਉਂਕਿ ਜੁੜੇ ਰਹੋ ਇਹਨਾਂ ਪਰਿਵਾਰਾਂ ਦੇ ਨਾਲ, ਬਹੁਤ ਵੱਡੀਆਂ ਲੋੜਾਂ ਵਾ। ਤੇ ਵੀਰ ਜੀ ਹੁਣ ਕੁਝ ਕਹਿਣਾ ਚਾਹੋਗੇ ਸੰਗਤ ਨੂੰ ਤੁਸੀਂ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀਆਂ ਪੁਰਤਗਾਲ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਦਿਲਾਂ ਵਿੱਚ ਅਜੇ ਵੀ ਪੰਜਾਬ ਦਾ ਦਰਦ ਆ।
ਡਰਦਾ ਬਿਲਕੁਲ।
ਜਦੋਂ ਪਤਾ ਲੱਗਾ ਜੀ ਵੀ ਇੱਥੇ ਹੜ੍ਹਾਂ ਨੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ ਹੈ ਤੇ ਸਾਰੀਆਂ ਪੁਰਤਗਾਲ ਦੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ albufeira ਦੇ ਸਮੁੱਚੀ ਕਮੇਟੀ, ਸਾਰੇ ਸੇਵਾਦਾਰਾਂ ਨੇ ਸਾਡੀ ਸੇਵਾ ਲਈ ਵੀ ਤੁਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਕਰਕੇ ਤੇ ਜਿੱਥੇ-ਜਿੱਥੇ ਵੀ ਗਰੀਬ ਪਰਿਵਾਰ ਰਹਿੰਦੇ ਨੇ, ਗਰੀਬ ਸਿੱਖ ਰਹਿੰਦੇ ਨੇ, ਤੇ ਪਹਿਲ ਦਿੱਤੀ ਗਈ ਵੀ ਜਿਹੜੇ ਸ਼ਹੀਦ ਪਰਿਵਾਰ ਸਨ। ਅਸੀਂ ਸਵੇਰ ਦੇ ਮਹਾਰਾਜ ਦੀ ਕਿਰਪਾ ਦੇ ਨਾਲ ਨਿਕਲੇ, ਸਾਰੇ ਸ਼ਹੀਦ ਪਰਿਵਾਰ ਪੱਚੀ ਤੀਹ ਪਰਿਵਾਰਾਂ ਨੂੰ ਅੱਜ ਮਿਲੇ ਆ ਜੀ।
ਵਾਹ ਜੀ ਵਾਹ,
ਤੇ ਫਿਰ ਇਹ ਗੁਰੂ ਕੇ ਵਜ਼ੀਰ ਆਪ ਜੀ ਦੇ ਨਾਲ ਸਾਂਝ ਪਈ ਤੇ ਗੁਰੂ ਕੇ ਵਜ਼ੀਰ ਜਿਹੜੇ ਸੇਵਾ ਨਿਭਾ ਰਹੇ ਨੇ। ਤੇ ਸੰਗਤ ਜੀ ਤੁਸੀਂ ਇਹਨਾਂ ਦੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਸਕਦੇ ਹੋ। ਤੇ ਮਹਾਰਾਜ ਜੀ ਦੀ ਬਾਣੀ ਦਾ ਵੀ ਜ਼ਿਕਰ ਆ ਵੀ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ।
ਵਾਹਿਗੁਰੂ।
ਤੇ ਵੀਰ ਜੀ ਨੂੰ ਹੌਸਲਾ ਦਿੱਤਾ ਵੀ ਤੁਸੀਂ ਹੌਸਲਾ ਨਾ ਛੱਡਿਓ, ਦਾਸ ਵੀ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਏ ਤੇ ਮਹਾਰਾਜ ਜੀ ਫਿਰ ਆਪੇ ਕਿਰਪਾ ਕਰ ਦਿੰਦੇ, ਹੌਲੀ ਹੌਲੀ ਆਪੇ ਕਿਸੇ ਦੇ ਸੰਗਤਾਂ ਦੇ ਮਨ ਵਿੱਚ ਵਸ ਜਾਂਦੇ ਨੇ।
ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੰਗਤ ਦੇ ਹੀ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ। ਇਹ ਪ੍ਰਭ ਵੀਰ ਮੇਰੇ ਨਾਲ ਪੁਰਤਗਾਲ ਤੋਂ ਆਇਆ ਤੇ ਦਾਸ ਵੀ ਉੱਥੋਂ, ਹੋਰ ਵੀ ਸਾਡੇ ਪ੍ਰਬੰਧਕ ਆਏ ਸਨ ਭਾਈ ਕਾਲਾ ਸਿੰਘ, ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾਵਾਂ ਕੀਤੀਆਂ ਜਾਂਦੀਆਂ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਸੰਗਤਾਂ ਤੱਕ ਆਵਾਜ਼ ਪਹੁੰਚਾਉਂਦੇ ਜੇ ਤੇ ਸੰਗਤਾਂ ਫਿਰ ਉੱਥੇ ਪਹੁੰਚਦੀਆਂ ਨੇ।
ਬਿਲਕੁਲ।
ਸਾਰੀ ਸੰਗਤ ਦਾ, ਤੁਹਾਡੀ ਸਾਰੀ ਟੀਮ ਦਾ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ albufeira ਪੁਰਤਗਾਲ ਦੀਆਂ ਸੰਗਤਾਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਮੁਖ ਸਿੰਘ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਇਹ ਸੇਵਾ ਪ੍ਰਵਾਨ ਕਰ ਲਿਓ ਜੀ।
ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ
ਤੇ
ਅੱਛਾ ਬਾਬਾ ਜੀ, ਜੇ ਕੋਈ ਵੀ ਕੰਮ ਥੋੜੇ ਤੇ ਸਾਨੂੰ ਸੇਵਾ ਲਾ ਲਿਆ ਜੇ,
ਕਲਾ ਕਰੇ। ਹਾਂਜੀ
ਹਾਂਜੀ,
ਜਿੱਥੇ ਵੀ ਕੰਮ ਰੁਕੇ ਇਹ ਬਾਬੇ ਦਾ,
ਬਿਲਕੁਲ
ਪਹਿਲੀ ਗੱਲ ਰੁਕਣਾ ਨਹੀਂ ਆ।
ਇਹ ਨਹੀਂ ਰੋਕ,
ਗ੍ਰੰਥੀ ਸਿੰਘ ਦਾ, ਕਿਤੇ ਵੀ ਹੋਵੇ ਤੇ
ਹਾਂਜੀ।
ਅਸੀਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਕਿ
ਸਾਨੂੰ ਜ਼ਰੂਰ ਫੇਰ ਸੇਵਾ ਦਾ ਮੌਕਾ ਦੇ ਦਿਓ।
ਅਸੀਂ ਵੀਰ ਜੀ, ਹਾਂ ਬਿਲਕੁਲ,
ਵਾਹਿਗੁਰੂ ਕਿਰਪਾ ਕਰਨ, ਸੰਗਤ ਦੀ ਚੜ੍ਹਦੀ ਕਲਾ ਕਰਨ, ਸੱਚੇ ਪਾਤਸ਼ਾਹ ਤਰੱਕੀ ਬਖਸ਼ਣ ਮਹਾਰਾਜ, ਬਹੁਤ ਤੁਹਾਨੂੰ ਬਹੁਤ ਤਰੱਕੀ ਬਖਸ਼ਣ ਮਹਾਰਾਜ, ਸੇਵਾ ਕੀਤੀ ਹੈ ਮਹਾਰਾਜ
ਧੰਨਵਾਦ ਹੋ ਜੀ ਤੁਹਾਡਾ, ਕੋਈ ਗੱਲ ਨਹੀਂ।
ਕੁਛ ਕਹਿਣਾ ਚਾਹੋਗੇ ਪੁਰਤਗਾਲ ਦੀਆਂ ਸੰਗਤਾਂ ਨੂੰ?
ਕਿਰਪਾ। ਹਾਂਜੀ, ਮੈਂ ਮੈਂ ਸੰਗਤਾਂ ਨੂੰ ਇਹ ਕਹਿਣਾ, ਮਹਾਰਾਜ ਬਹੁਤ ਤਰੱਕੀ ਬਖਸ਼ੇ, ਮਹਾਰਾਜ ਚੜ੍ਹਦੀ ਕਲਾ ਕਰੇ ਉਹਨਾਂ ਦੀ।
ਮਾਤਾ ਜੀ ਇੱਥੇ ਆ ਜਾਓ ਹੁਣ, ਤੁਹਾਡੇ ਆਸ਼ੀਰਵਾਦ ਦੀ ਲੋੜ ਹੈ ਨਾ ਬੱਚਿਆਂ ਨੂੰ, ਕਿਉਂਕਿ ਇਹ ਮਾਤਾ ਆਸ਼ੀਰਵਾਦ ਲੈਣ ਆਏ ਤੇਰਾ।
ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ, ਇਹਨਾਂ ਦੇ ਹੋਰ ਮਹਾਰਾਜ ਉੱਚੇ ਪਦਵੀ ਹੋਰ ਮਹਾਰਾਜ ਨੂੰ ਉੱਚਾ ਹੋਰ ਕਰੇ।
ਵਾਹਿਗੁਰੂ ਵਾਹਿਗੁਰੂ।
ਹਾਂਜੀ
ਬਸ ਤੁਸੀਂ ਅਸੀਸਾਂ ਦਿੰਦੇ ਰਹੋ ਤੇ ਗੁਰੂ ਸਾਹਿਬ ਨੇ ਆਪੇ ਕਾਰਜ ਕਰਨੇ।
ਹਾਂਜੀ। ਅਸੀਂ ਤੇ ਅਸੀਸਾਂ ਰਾਤ ਦਿਨ ਦਿੰਦੇ ਹਾਂ ਅਸੀਂ ਰਾਤ ਦਿਨੇ ਤੁਹਾਡੀਆਂ ਅਸੀਸਾਂ ਤੁਹਾਨੂੰ ਦਿੰਦੇ ਰਹਿੰਦੇ ਹਾਂ।
ਅਸੀਸਾਂ ਹੀ ਚਾਹੀਦੀਆਂ ਮਾਤਾ ਤੇਰੀਆਂ। ਹਾਂ ਬਿਲਕੁਲ, ਪਰਿਵਾਰ ਦਾ ਖਿਆਲ ਰੱਖਿਓ।
ਸਾਡਾ ਤੁਸੀਂ ਨਾ। ਹਾਂਜੀ।
ਸਾਡੀਆਂ ਲੋੜਾਂ ਵਾ ਜਿੱਥੇ ਆਵਾਜ਼ ਮਾਰਦੇ, ਮੈਂ ਤੇ ਉਦੋਂ ਦੇ ਕਹਿ ਦਿੱਤਾ ਸੀ ਕਿ ਜਿੱਦਣ ਇਹ ਪਰਿਵਾਰ ਨਾਲ ਸ਼ੁਰੂਆਤ ਕੀਤੀ ਸੀ ਨਾ, ਉਹ ਤੋਂ ਬਾਅਦ ਦੇ ਵਿੱਚ ਅਕਾਲ ਏਡ ਦੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਜੀ।
ਜੀ ਜੀ
ਅਸੀਂ ਹਰ ਉਹ ਸੇਵਾ ਜਿੱਥੇ ਵਿੱਚ ਅਕਾਲ ਏਡ ਦੀਆਂ ਸੰਗਤਾਂ ਯੋਗਦਾਨ ਪਾਉਂਦੀਆਂ, ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਗੁਰਮੁਖ ਸਿੰਘ ਜੀ, ਪ੍ਰਭਵੀਰ ਜੀ, ਕਿ ਜਿੰਨੇ ਦਿਨ ਇਹ ਸੇਵਾ ਕਾਰਜ ਚੱਲਣੇ ਆ, ਮਾਤਾ ਨੂੰ ਕਿਹਾ ਕਿ ਵੀਰ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਹਾਂ, ਸੇਵਾ ਕਾਰਜ ਕਰੇ, ਥੋੜਾ ਟਾਈਮ ਕੱਢ ਕੇ, ਇਹ ਉੱਥੋਂ ਨਹੀਂ ਰੋਕ ਸਕਦੇ ਆਪਾਂ ਜਿਹੜਾ ਜਾ ਰਹੇ ਹਨਾ। ਜੇ ਡਿਊਟੀ ਨਹੀਂ ਵੀ ਜਾਊਗਾ ਤੇ ਉਹ ਜ਼ਿੰਮੇਵਾਰੀ ਅਸੀਂ ਚੁੱਕੀ ਹੋਈ ਆ, ਕਿਉਂਕਿ ਇਹ ਸਾਰਾ ਤੁਹਾਡਾ ਸੰਗਤ ਦਾ ਸਹਿਯੋਗ ਹੀ ਹੋਣਾ ਵਾ। ਕਾਰਜ ਕੱਲਾ ਅਕਾਲ ਏਡ ਨਹੀਂ ਕਰ ਸਕਦੀ, ਅਕਾਲ ਚੈਨਲ ਨਹੀਂ ਕਰ ਸਕਦਾ। ਅਸੀਂ ਹਮੇਸ਼ਾ ਕਹਿੰਦੇ ਆ ਕਿ ਅਕਾਲ ਚੈਨਲ ਇੱਕ ਮਾਧਿਅਮ, ਅਕਾਲ ਏਡ ਅਦਾਰਾ।
ਬਿਲਕੁਲ।
ਅਸੀਂ ਉਸ ਅਦਾਰੇ ਥਰੂ ਸੰਗਤ ਤੱਕ ਪਹੁੰਚਦੇ ਹਾਂ, ਹੋਕਾ ਦੇ ਦਿੰਦੇ ਹਾਂ, ਸੰਗਤ ਦਸਵੰਧ ਦਿੰਦੀ ਆ। ਤੇ ਸ਼ਾਇਦ ਜਦੋਂ ਦੂਜੀ ਵਾਰੀ ਜਾਂ ਦੋ ਚਾਰ ਮਹੀਨੇ, ਛੇ ਕੁ ਮਹੀਨੇ ਤੱਕ ਤੁਸੀਂ ਆਓਗੇ ਨਾ, ਤੇ ਫਿਰ ਇਸ ਘਰ ਦੇ ਵਿੱਚ ਫਿਰ ਇਕੱਠੇ ਹੋਵਾਂਗੇ।
ਜੀ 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 ਜੀ
ਜੀ ਜੀ ਜੀ।
ਫਿਰ ਇਹ ਭੈਣ ਨੇ ਕਹੇ ਹੋਏ ਲਫ਼ਜ਼ ਜਿਹੜੇ ਸੀ ਨਾ ਕਿ ਚਾਹ ਆਪਾਂ ਉਦਣ ਇਹ ਪਰਿਵਾਰ 'ਚ ਬਹਿ ਕੇ ਇਕੱਠੇ ਪੀਣੀ ਜਦੋਂ ਨੈਣ ਬੜਾ ਸੋਹਣਾ ਬਣਿਆ ਹੋਵੇ। ਹੁਣ ਵੀ ਪੀਵਾਂਗੇ ਆਪਾਂ, ਪਰ ਫਿਰ ਇੱਕ ਨਹੀਂ ਬੈਠਾਂਗੇ ਹਨਾ।
ਜੀ ਜ਼ਰੂਰ ਜ਼ਰੂਰ ਜੀ ਜੀ
ਗੁਰੂ ਸਾਹਿਬ ਦਾ ਓਟ ਆਸਰਾ ਲਵਾਂਗੇ ਜੀ। ਇੱਥੇ ਆਪਾਂ ਇੱਥੇ ਕੁਛ ਦਿਨਾਂ ਦੇ ਵਿੱਚ ਅਸੀਂ ਇਹਦੀ ਸ਼ੁਰੂਆਤ ਕਰਵਾ ਰਹੇ ਹਾਂ।
ਠੀਕ ਹੈ ਜੀ।
ਤੇ ਤੁਹਾਡਾ ਸਰਦਾਰ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਆ, ਤੇ ਖਾਸ ਕਰਕੇ ਪੁਰਤਗਾਲ ਦੀਆਂ ਸੰਗਤਾਂ ਦਾ ਅਦਾਰਾ ਅਕਾਲ ਏਡ ਧੰਨਵਾਦ ਕਰਦਾ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਕਿ ਅਸੀਂ ਕੇਵਲ ਰਾਹੀ ਆ, ਪੰਧੀ ਆ, ਰਸਤਾ ਦਿਖਾਉਣ ਵਾਲੇ ਆ।
ਨਹੀਂ ਨਹੀਂ।
ਅਸੀਂ ਹੋਕਾ ਦੇ ਦਿੰਨੇ ਆ। ਗੁਰੂ ਘਰ ਦਾ ਵਜ਼ੀਰ ਗੁਰੂ ਘਰ 'ਚ ਬੈਠ ਕੇ ਨਾ ਹੋਕਾ ਦਿੰਦਾ।
ਉਹ ਨਾਮ ਜਪਣ ਦੀ ਗੱਲ ਕਰਦਾ, ਉਹ ਕਹਿੰਦਾ ਕਿ ਨਾਮ ਜਪੋ, ਆਪ ਜਪਦਾ ਤੇ ਦੂਜਿਆਂ ਨੂੰ ਜਪਾਉਣ ਦੀ। ਸਾਡਾ ਵੀ ਇੱਕ ਹੋਕਾ ਵਾ, ਉਸ ਹੋਕੇ ਨੂੰ ਤੁਸੀਂ ਪ੍ਰਵਾਨ ਕਰਦੇ ਹੋ ਤੇ ਇਸ ਟਾਈਮ ਦੇ ਉੱਤੇ ਉਸ ਘਰ ਦੀਆਂ ਸੇਵਾਵਾਂ ਜਿਹੜੀਆਂ ਅਕਾਲ ਏਡ ਨੇ ਲਈਆਂ ਸੀ, ਉਸ ਦੇ ਵਿੱਚ ਇੱਕ ਵਡਮੁੱਲਾ ਯੋਗਦਾਨ ਪੁਰਤਗਾਲ ਦੀ ਸੰਗਤ ਦਾ ਵੀ ਆ। ਦਿਲ ਦੀਆਂ ਗਹਿਰਾਈਆਂ ਧੰਨਵਾਦ। ਅਸੀਂ ਹਮੇਸ਼ਾ ਕਹਿੰਦੇ ਕਿ ਐਨ ਆਰ ਆਈ ਭੈਣ ਭਰਾ ਬਹੁਤਾਤ ਦੇ ਵਿੱਚ ਅਕਾਲ ਚੈਨਲ ਨਾਲ ਜੁੜੇ ਆ, ਅਕਾਲ ਏਡ ਨਾਲ ਜੁੜੇ ਆ ਤੇ ਉਹ ਸੰਗਤ ਨੂੰ ਸਹਿਯੋਗ ਕਰਦੇ ਆ। ਤੇ ਵਾਪਸੀ ਕਦੋਂ ਜੀ, ਦੱਸਦੇ ਫੇਰ ਕਰੀ?
ਕੱਲ੍ਹ ਨੂੰ ਆ ਜੀ, ਕੱਲ੍ਹ ਸ਼ਾਮ ਦੀ ਫਲਾਈਟ ਆ ਜੀ।
ਕੱਲ੍ਹ ਨੂੰ ਵਾਪਸੀ ਆ। ਅਰਦਾਸ ਕਰਿਓ ਉੱਥੇ ਜਾ ਕੇ, ਹਨਾ, ਉਸ ਗੁਰੂ ਘਰ ਦੇ ਵਿੱਚ ਵੀ ਸਾਰਿਆਂ ਦੀ, ਇਹਨਾਂ ਦੀ ਚੜ੍ਹਦੀ ਕਲਾ ਦੀ, ਸੰਗਤ ਦੀ ਚੜ੍ਹਦੀ ਕਲਾ ਦੀ, ਇਸ ਇਲਾਕੇ ਦੀ ਚੜ੍ਹਦੀ ਕਲਾ ਦੀ, ਤੇ ਇਹਨਾਂ ਇਲਾਕੇ ਨੂੰ ਜੇ ਬਹੁਤ ਲੋੜ ਆ, ਹਨਾ।
ਜ਼ਰੂਰ ਜੀ। ਜੀ ਜੀ ਜੀ
ਤੁਸੀਂ ਵੇਖੇ ਆ ਮੰਜ਼ਰ ਪ੍ਰਭ ਜੀ।
ਆਪਾਂ ਇਹ ਪ੍ਰਭ ਵੀਰ ਦੀ ਡਿਊਟੀ ਸੇਵਾ ਇੱਥੇ ਲਾਈ ਹੈ, ਇਹ ਇੱਥੇ ਰਹਿਣਾ ਇਹਨਾਂ ਨੇ ਮਹੀਨਾ।
ਵਾਹ ਜੀ ਵਾਹ,
ਤੇ ਜਦੋਂ ਮੰਨ ਲਓ ਕਿ ਮਗਰੋਂ ਕਿਸਾਨਾਂ ਨੂੰ ਬੀਜ ਦੀ ਲੋੜ ਆ, ਖਾਦ ਦੀ ਲੋੜ ਆ, ਟਰੈਕਟਰਾਂ ਦੀ ਲੋੜ, ਡੀਜ਼ਲ ਦੀ ਲੋੜ ਆ, ਫਿਰ ਇਹ ਸੇਵਾ ਸਾਰੀ ਸਾਡਾ ਵੀਰ ਨਿਭਾਊਗਾ। ਸੰਗਤਾਂ ਸਹਿਯੋਗ ਕਰਨਗੀਆਂ ਤੇ ਸੇਵਾ ਇਹ ਨਿਭਾਊ, ਕਿਉਂਕਿ ਦਾਸ ਦੀ ਉੱਥੇ ਸੇਵਾ ਵਾ ਮਹਾਰਾਜ ਸਾਹਿਬ ਦੀ, ਇਹ ਗ੍ਰੰਥੀ ਸਿੰਘ ਦੀ, ਤੇ ਫਿਰ ਕਾਰਜ ਹੁੰਦੇ ਉੱਥੇ, ਤਾਂ ਕਰਕੇ ਜਾਣਾ ਪੈਣਾ ਜੀ।
ਬਿਲਕੁਲ ਬਿਲਕੁਲ।
ਮੈਂ ਦਸ ਕੁ ਦਿਨ ਵਾਸਤੇ ਆਇਆ ਸੀ।
ਜਦੋਂ ਮੈਂ ਦੱਸਿਆ ਸੀ ਨਾ ਇਹਨਾਂ ਨੂੰ ਗ੍ਰੰਥੀ ਸਿੰਘ ਦੇ ਘਰ ਜਾਣਾ, ਤੇ ਮੈਨੂੰ ਵੀਰ ਕਹਿੰਦੇ ਕਿ ਇਹ ਸੇਵਾ ਹੀ ਸਾਨੂੰ ਲਾ ਦਿਓ। ਬੜੀ ਖੁਸ਼ੀ ਹੋਈ ਮੈਨੂੰ ਇਹ ਗੱਲ। ਉਦੋਂ ਇਹ ਨਹੀਂ ਪੁੱਛਿਆ ਮੈਨੂੰ ਕਿ ਆਪਾਂ ਕਿਹੜੇ ਪਿੰਡ ਵਾ, ਕਿਹੜੀ ਜਗ੍ਹਾ ਜਾਣਾ, ਇਹ ਨਹੀਂ ਗੱਲ ਪੁੱਛੀ ਮਾਤਾ ਇਹਨਾਂ ਨੇ। ਇਹ ਵੀਰ ਕਹਿੰਦੇ ਕਿ ਉਹ ਸੇਵਾ ਮੈਨੂੰ ਦੇ ਦਿਓ, ਜੋ ਕਹੋਗੇ ਪੁਰਤਗਾਲ ਦੀ ਸੰਗਤ ਕਰੂਗੀ। ਤੇ ਵੀਰੇ ਧੰਨਵਾਦ ਆ ਤੁਹਾਡਾ, ਹਨਾ।
ਨਹੀਂ ਤਾਂ ਜੀ।
ਇਹ ਫਰਜ਼ ਆਪੋ ਆਪਣੇ, ਅਸੀਂ ਮਾਤਾ ਫਰਜ਼ ਨਿਭਾ ਰਹੇ ਹਾਂ। ਜਦੋਂ ਰੈਣ ਬਸੇਰਾ ਬਣ ਜਾਣਾ ਨਾ, ਤੁਸੀਂ ਇੱਥੇ ਰਹਿਣਾ ਵਾ, ਤੁਸੀਂ ਕੇਵਲ ਅਸੀਸਾਂ ਦੇਣੀਆਂ ਵਾ, ਅਰਦਾਸ ਬੇਨਤੀ ਕਰਨੀ ਹੈ ਕਿ ਜਿਹੜੇ ਖਜ਼ਾਨਿਆਂ ਚੋਂ ਮਾਨਾ ਮਾਇਆ ਆਉਂਦੀ ਆ ਨਾ, ਉਹ ਖਜ਼ਾਨੇ ਭਰਪੂਰ ਰਹਿਣ ਤੇ ਉਹ ਚੜ੍ਹਦੀ ਕਲਾ 'ਚ ਰਹਿਣ ਸਾਡੇ ਵੀਰ। ਕਿਉਂਕਿ ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ ਲਾ ਕੇ ਦਸਵੰਧ ਕੱਢਣਾ, ਫਿਰ ਦਸਵੰਧ ਸਾਡੇ ਤੱਕ ਪਹੁੰਚਣਾ, ਹਨਾ, ਫਿਰ ਉਹਦੇ ਨਾਲ ਇਹ ਕਾਰਜ ਹੋਣੇ ਆ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਆ ਵੀਰਿਓ। ਤੇ ਕਿਤੇ ਵੀ ਸਾਡੀ ਲੋੜ ਪੈਂਦੀ ਆ, ਅਦਾਰਾ ਅਕਾਲ ਚੈਨਲ, ਅਕਾਲ ਏਡ ਤੁਹਾਡੇ ਨਾਲ ਆ ਹਮੇਸ਼ਾ ਹੀ, ਠੀਕ ਹੈ ਜੀ।
ਠੀਕ ਹੈ ਮਹਾਰਾਜ ਜੀ, ਧੰਨਵਾਦ
ਵੀਰ ਜੀ ਕੋਲ ਨੰਬਰ ਹੈਗਾ, ਸੰਪਰਕ ਕਰਿਓ। ਆਪਾਂ ਕੋਸ਼ਿਸ਼ ਕਰਾਂਗੇ ਇਕੱਠੇ ਚੱਲਣ ਦੀ, ਕਿਉਂਕਿ ਜਦੋਂ ਇੱਕ ਤੋਂ ਇੱਕ ਗਿਆਰਾਂ ਹੁੰਦੇ ਆ ਨਾ, ਤੇ ਫਿਰ ਹੋਰ ਵੀ ਵਧੀਆ ਕਾਰਜ ਚੱਲਦੇ ਆ। ਜਿੱਥੇ ਸਾਡੀ ਲੋੜ ਪਵੇ ਸਾਨੂੰ ਆਵਾਜ਼ ਦਿਓ, ਜਿੱਥੇ ਕਿਤੇ ਹੋਕੇ ਦੀ ਲੋੜ ਪਵੇ ਅਦਾਰਾ ਅਕਾਲ ਚੈਨਲ ਖਲੋਊਗਾ, ਜਿੱਥੇ ਏਡ ਦੀ ਲੋੜ ਪੈਂਦੀ ਆ ਅਦਾਰਾ ਅਕਾਲ ਏਡ ਵੀ ਤੁਹਾਡੇ ਨਾਲ ਖਲੋਊਗਾ, ਠੀਕ ਆ ਜੀ।
ਜੀ। ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ ਸਾਰੀ ਟੀਮ ਦਾ, ਤੇ ਤੁਹਾਡਾ ਵੀ ਧੰਨਵਾਦ ਜੀ ਪਰਿਵਾਰ ਦਾ ਸਾਰੇ ਦਾ।
ਜੀ ਤੁਹਾਡਾ ਮਹਾਰਾਜ ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਕਰੇ ਜੀ।
ਤੁਸੀਂ ਸਾਨੂੰ ਨਾ ਥੋੜ੍ਹਾ ਜਿਹਾ ਦੱਸੀ ਜਾਣਾ, ਅਸੀਂ ਕਿਸਾਨਾਂ ਲਈ ਵੀ ਜਿਹੜਾ ਵਾ ਰਾਸ਼ਨ ਲੈ ਕੇ ਆਉਂਦੇ ਹਾਂ, ਆਪਣਾ ਚਾਰਾ ਲੈ ਕੇ ਆਉਂਦੇ ਹਾਂ।
ਹੂੰ ਹੂੰ
ਜੇ ਕਿਸੇ ਤੱਕ ਨਹੀਂ ਪਹੁੰਚਦਾ ਤਾਂ ਸਾਨੂੰ ਜ਼ਰੂਰ ਦੱਸਿਆ ਜੇ, ਕਿਉਂਕਿ ਸਾਨੂੰ ਨਹੀਂ ਪਤਾ ਲੱਗਦਾ, ਇੱਦਾਂ ਮੰਗਣ ਵਾਲੇ ਜ਼ਿਆਦੇ ਆ ਅਤੇ ਪਹੁੰਚੇ ਪਹੁੰਚਦਾ ਨਹੀਂ ਕਿਤੇ ਟਿਕਾਣੇ 'ਤੇ।
ਅਸੀਂ ਤੁਹਾਨੂੰ ਪਿੰਡ ਦੱਸ ਦਿਆ ਕਰਾਂਗੇ, ਪਿੰਡ ਦਾ ਸੰਪਰਕ ਨੰਬਰ ਦੇਵਾਂਗੇ, ਠੀਕ ਹੈ ਜੀ। ਤੁਸੀਂ ਮੈਨੂੰ ਦੱਸ, ਹਾਂ ਮੈਨੂੰ ਪਤਾ ਜੀ, ਹਾਂ ਮੈਨੂੰ ਦੱਸਤਾ ਸੀ ਜਦੋਂ ਵੀਰ ਜੀ ਉਤਰੇ ਸੀ ਨਾ, ਅਜੇ ਉਤਰ ਕੇ ਪੰਜਾਬ ਦੀ ਧਰਤੀ ਤੇ ਨਹੀਂ ਪਹੁੰਚੇ, ਦਿੱਲੀ ਸੀ ਜਦੋਂ ਫੋਨ ਤੇ ਰਾਬਤਾ ਰਾਬਤਾ ਕਾਇਮ ਹੋ ਗਿਆ ਸੀ।
ਮਹੀਨਾ ਇੱਕ ਇੱਥੇ ਹੀ ਸੇਵਾ ਦਸ ਦਿਨ ਲਗਾਤਾਰ ਦਸ ਦਿਨ ਦਾ ਚੱਲਣ ਡਈ ਆ, ਡੇਲੀ ਆਉਂਦੇ ਆ।
ਦਿੱਲੀ ਤੋਂ ਸੁਨੇਹਾ ਆ ਗਿਆ ਸੀ ਕਿ ਅਸੀਂ ਪੰਜਾਬ ਆ ਗਏ ਹਾਂ, ਅਸੀਂ ਸੇਵਾਵਾਂ ਕਰਨ ਵਾਸਤੇ ਆਏ ਹਾਂ, ਸਾਡਾ ਸਹਿਯੋਗ ਰੱਖਿਓ, ਨਾਲ ਜਾਣਾਂਗੇ। ਬਹੁਤ ਵਧੀਆ ਲੱਗਾ। ਤੇ ਅੱਜ ਸਰਦਾਰ ਗੁਰਮੁਖ ਸਿੰਘ ਜੀ, ਸਰਦਾਰ ਪ੍ਰਭਦਿਆਲ ਸਿੰਘ ਜੀ, ਪ੍ਰਭਦਿਓਲ ਜੀ, ਤੁਹਾਡਾ ਧੰਨਵਾਦ। ਮੰਗਪ੍ਰੀਤ ਜੀ, ਇਹ ਮੁਬਾਰਕਬਾਦ ਆ ਤੁਹਾਡੇ ਪਰਿਵਾਰ ਵਾਸਤੇ, ਹਨਾ।
ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਕਰੇ, ਸਭਾ ਸੰਗਤ ਤੁਹਾਡੀ ਵੀ ਚੜ੍ਹਦੀ ਕਲਾ ਕਰੇ, ਹਨਾ।
ਗੁਰੂ ਸਾਹਿਬ ਕਿਰਪਾ ਕਰੇ ਇਹ ਰਹਿਣ ਬਰ। ਹਾਂ ਹਾਂ ਬਿਲਕੁਲ ਬਿਲਕੁਲ
ਚਲੋ ਇੱਕ ਸਿੱਖ ਹੀ ਸਿੱਖ ਦੀ ਸੁਣਦਾ ਹੈ ਜੀ।
ਤੇ ਹਾਂਜੀ, ਫਰਜ਼ ਹਾਂਜੀ।
ਬਿਲਕੁਲ ਫਰਜ਼ ਆ, ਸਿੱਖ ਦੇ ਫਰਜ਼ ਆ। ਹੂੰ ਹੂੰ
ਤੇ ਚਲੋ ਸ਼ੁਕਰ ਹੈ ਮਹਾਰਾਜ ਦਾ, ਆਪ ਜੀ ਨੇ ਬਹੁਤ ਕਿਰਪਾ ਕੀਤੀ, ਚਲੋ ਸੰਗਤ ਨੇ ਬਹੁਤ ਕਿਰਪਾ ਕੀਤੀ, ਸਾਡੀ ਬਾਂਹ ਫੜੀ।
ਸਾਡੀ ਬਾਂਹ ਫੜੀ, ਸਾਡਾ ਸਾਥ ਦਿੱਤਾ ਪੂਰਾ ਸਾਥ।
ਬਹੁਤ ਬਹੁਤ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਕਰੇ ਸਾਰਿਆਂ ਦੀ, ਤਰੱਕੀ ਬਖਸ਼ੇ ਕਾਰੋਬਾਰ 'ਚ ਮਹਾਰਾਜ।
ਹਾਂ ਬਿਲਕੁਲ। ਮਤਲਬ ਮੈਂ ਇੱਕ ਇੱਕ ਚੀਜ਼ ਦਾ ਮੈਂ ਜ਼ਿਕਰ ਕਰਦਾ ਹੁੰਦਾ ਵੀਰ ਜੀ, ਇੱਥੇ ਜਿਹੜੀ ਧਰਤੀ ਤੇ ਖੜੇ ਆ ਨਾ ਆਪਾਂ, ਇੱਥੋਂ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ ਹੋਕਾ ਮਿਲਿਆ।
ਬਿਲਕੁਲ।
ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਇਹੋ ਸੀ। ਮੈਂ ਹਰ ਰਿਕਾਰਡਿੰਗ ਦੇ ਵਿੱਚ ਇਹ ਗੱਲ ਕੀਤੀ ਸੀ, ਸ਼ਾਇਦ ਜੇ ਤੁਸੀਂ ਲੋਹੀਆਂ ਸਾਈਡ ਜਾਂਦੇ ਆ ਨਾ, ਉੱਥੇ ਮੰਜ਼ਰ ਵੀ ਇਹੋ ਜਿਹਾ, ਤੇ ਸ਼ਾਇਦ ਉੱਥੇ ਵੀ ਗੁਰੂ ਸਾਹਿਬ ਗਏ ਸੀ ਹਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸੁਲਤਾਨਪੁਰ ਲੋਧੀ ਦੀ ਗੱਲ, ਕਿੱਥੇ ਗੁਰੂ ਸਾਹਿਬ ਨਹੀਂ ਕਿੱਥੇ ਚਰਨਾਂ ਪਏ ਹੋਣ ਨਾ, ਹਰ ਇੱਕ ਪਾਸੇ ਗਏ ਸੀ। ਪਰ ਜਿਹੜਾ ਆਹ ਸੁਨੇਹਾ ਨਾ, ਇਹ ਬਹੁਤ ਵੱਡਾ ਸੁਨੇਹਾ ਸੀ, ਖਾਸ ਕਰਕੇ ਸਿੱਖੀ ਵਾਸਤੇ, ਨਾਮ ਜਪਣ ਦਾ, ਕਿਰਤ ਕਰਨ ਦਾ ਤੇ ਵੰਡ ਕੇ ਛਕਣ ਦਾ।
ਜੀ ਜੀ ਜੀ
ਤੇ ਅੱਜ ਇਹ ਵੰਡ ਕੇ ਛਕ ਰਹੇ ਹਾਂ ਜੀ ਆਪਾਂ, ਕੋਈ ਆਸਾਨ ਨਹੀਂ ਕਿਸੇ ਦੇ ਉੱਤੇ, ਫਰਜ਼ ਸੀ, ਫਰਜ਼ ਨਿਭਾ ਰਹੇ ਹਾਂ।
ਜੀ ਜੀ।
ਧੰਨਵਾਦ ਜੀ। ਚੜ੍ਹਦੀ ਕਲਾ 'ਚ ਪੁਰਤਗਾਲ ਦੀ ਸੰਗਤ ਰਵੇ, ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਤੇ ਸਾਥ ਬਣਿਆ ਰਵੇ। ਜਿੱਥੇ ਸਾਡੀ ਲੋੜ ਹੋਵੇ ਸੰਪਰਕ ਕਰਿਓ, ਅਸੀਂ ਹਮੇਸ਼ਾ ਤੁਹਾਡੀ ਤਾਬਿਆ ਦੇ ਵਿੱਚ ਹਾਜ਼ਰ ਰਵਾਂਗੇ। ਅਦਾਰਾ ਅਕਾਲ ਚੈਨਲ ਆਵਾਜ਼ ਬਣਿਆ ਹੋਇਆ ਲੋਕਾਂ ਦੀ, ਅਦਾਰਾ ਅਕਾਲ ਏਡ ਦੁੱਖ ਦਰਦ ਵੰਡਾ ਰਿਹਾ। ਧੰਨਵਾਦ ਵੀਰਾਂ ਦਾ ਮੰਗਪ੍ਰੀਤ ਦੀ ਸੇਵਾ ਦੇ ਵਿੱਚ ਯੋਗਦਾਨ ਪਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।